ਮਸ਼ਹੂਰ ਪੰਜਾਬੀ ਗਾਇਕਾ ਤੇ ਆਪਣੀ ਦਮਦਾਰ ਆਵਾਜ਼ ਲਈ ਜਾਣੀ ਜਾਂਦੀ ਸਤਵਿੰਦਰ ਬਿੱਟੀ ਲੰਮੇ ਸਮੇਂ ਮਗਰੋਂ ਆਪਣਾ ਨਵਾਂ ਗੀਤ ਲੈ ਕੇ ਆਈ ਹੈ, ਜਿਸ 'ਚ ਬਿੱਟੀ ਕਹਿ ਰਹੀ ਹੈ ਕਿ ਲੈ ਜਾ ਮੈਨੂੰ ਪਿੰਡ ਵਾਲਿਆ। ਗੀਤ ਦਾ ਟੀਜ਼ਰ ਰਿਲੀਜ਼ ਹੋ ਗਿਆ, ਜਦਕਿ ਪੂਰਾ ਗੀਤ 16 ਸਤੰਬਰ ਨੂੰ ਰਿਲੀਜ਼ ਹੋਏਗਾ। ਟੀਜ਼ਰ 'ਚ ਬਿੱਟੀ ਟਰੈਕਟਰ ਚਲਾਉਂਦੀ ਵੀ ਵਿਖਾਈ ਦੇ ਰਹੀ ਹੈ।
ਮੰਨ ਜਾਣਾ ਮੰਨ ਤੇਰੀ ਮਿਹਰਬਾਨੀ ਏ, ਮੇਰੇ ਜਿਹੇ ਨਾਲ ਜੋ ਨਿਭਾਈ ਜਾਨੀ ਏ।
ਗਾਇਕ ਰਣਜੀਤ ਬਾਵਾ ਆਪਣਾ ਨਵਾਂ ਗੀਤ ਮੇਰੀ ਸਰਦਾਰਨੀ ਲੈ ਕੇ ਹਾਜ਼ਰ ਨੇ, ਜਿਸ ਦਾ ਟੀਜ਼ਰ ਰਿਲੀਜ਼ ਹੋ ਗਿਆ। ਗੀਤ ਦੀ ਵੀਡੀਓ ਮਸ਼ਹੂਰ ਵੀਡੀਓ ਡਾਇਰੈਕਟਰ ਪਰਮੀਸ਼ ਵਰਮਾ ਨੇ ਬਣਾਈ ਹੈ, ਜਿਸ 'ਚ ਘਰੇਲੂ ਤਣਾਅ ਨੂੰ ਵਿਖਾਇਆ ਗਿਆ ਹੈ। ਪੂਰਾ ਗੀਤ 14 ਸਤੰਬਰ ਨੂੰ ਰਿਲੀਜ਼ ਹੋਏਗਾ।
ਗੁੜਤੀ ਚ ਮਿਲੀ ਠਾਠ ਬਾਠ ਉਸ ਨੂੰ, ਕਾਰਾਂ ਜੀਪਾਂ ਦੀ ਨੀ ਕੋਈ ਘਾਟ ਉਸ ਨੂੰ। ਚੇਤਕ ਤਾਂ ਪੱਟੂ ਲੈ ਕੇ ਆਉਂਦਾ ਸ਼ੌਂਕ ਨਾਲ, ਹਾਰਲੇ ਵੀ ਹੈਗਾ ਕਾਲਜ ਲਿਆਉਣ ਨੂੰ।
ਥੋੜੇ ਸਮੇਂ 'ਚ ਆਪਣੀ ਪਛਾਣ ਬਣਾਉਣ ਵਾਲੀ ਸੁਨੰਦਾ ਸ਼ਰਮਾ ਦਾ ਨਵਾਂ ਗੀਤ ਪਟਾਕੇ ਰਿਲੀਜ਼ ਹੋਇਆ, ਜਿਸ 'ਚ ਸੁਨੰਦਾ ਬਾਈਕਸ ਅਤੇ ਕਾਰਾਂ ਦੀਆਂ ਤਾਰੀਫਾਂ ਤੇ ਕਮੀਆਂ ਗਿਣਾਉਂਦੀ ਨਜ਼ਰ ਆ ਰਹੀ ਹੈ, ਜਦਕਿ ਸੁਨੰਦਾ ਦੇ ਜ਼ੋਰਦਾਰ ਭੰਗੜੇ ਦੀ ਝਲਕ ਵੀ ਗੀਤ 'ਚ ਵਿਖਾਈ ਦੇ ਰਹੀ ਹੈ। ਸੁਨੰਦਾ ਸ਼ਰਮਾ ਸੋਸ਼ਲ ਮੀਡੀਆ ਤੇ ਗਾਇਕੀ ਦਾ ਹੁਨਰ ਵਿਖਾਉਣ ਮਗਰੋਂ ਇੰਡਸਟਰੀ ਵਿੱਚ ਆਈ ਸੀ। ਅਭਿਨੇਤਰੀ ਆਲੀਆ ਭੱਟ ਤੇ ਵਰੁਣ ਧਵਨ ਆਪਣੀ ਅਪਕਮਿੰਗ ਫਿਲਮ ਬਦਰੀਨਾਥ ਕੀ ਦੁਲਹਨੀਆ ਦੀ ਸ਼ੂਟਿੰਗ 'ਚ ਰੁੱਝੇ ਨੇ। ਪਿਛਲੇ ਹਫ਼ਤੇ ਤੋਂ ਇਹ ਸ਼ੂਟਿੰਗ ਰਾਜਸਥਾਨ ਦੇ ਕੋਟਾ 'ਚ ਚੱਲ ਰਹੀ ਹੈ। ਇੱਕ ਸੀਨ ਲਈ ਵਰੁਣ ਨਾਰਾਜ਼ ਹੋ ਕੇ ਗਈ ਆਲੀਆ ਨੂੰ ਰੋਕਣ ਲਈ ਬੱਸ ਦੇ ਪਿੱਛੇ ਭੱਜਦੇ ਵੀ ਨਜ਼ਰ ਆ ਰਹੇ ਨੇ। ਸ਼ੂਟਿੰਗ ਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ। ਕਟਰੀਨਾ ਕੈਫ ਅਤੇ ਸਿਧਾਰਥ ਦੀ ਫਿਲਮ ਬਾਰ ਬਾਰ ਦੇਖੋ ਨੇ ਬਾਕਸ ਆਫਿਸ ਤੇ ਨਿਰਾਸ਼ ਕੀਤਾ ਹੈ। ਚੰਗੇ ਰਿਵਿਊਜ਼ ਦੇ ਬਾਵਜੂਦ ਫਿਲਮ ਕਮਾਲ ਨਹੀਂ ਵਿਖਾ ਸਕੀ। ਪਹਿਲੇ ਵੀਕਐਂਡ ਤੇ ਫਿਲਮ ਨੇ ਸਿਰਫ 21 ਕਰੋੜ ਦੀ ਕਮਾਈ ਕੀਤੀ ਹੈ। ਪਹਿਲੇ ਦਿਨ ਫਿਲਮ ਨੇ 6 ਕਰੋੜ 81 ਲੱਖ ਕਮਾਏ ਸਨ, ਜਦਕਿ ਤੀਜੇ ਦਿਨ ਮਹਿਜ਼ 6 ਕਰੋੜ 70 ਲੱਖ ਹੀ ਕਮਾ ਸਕੀ। ਭੂਮਾਤਾ ਰਣ ਰਾਗਨੀ ਬ੍ਰਿਗੇਡ ਦੀ ਸੰਸਥਾਪਕ ਤ੍ਰਿਪਤੀ ਦੇਸਾਈ ਨੂੰ ਬਿਗ ਬੌਸ ਸੀਜ਼ਨ 10 ਲਈ ਆਫਰ ਮਿਲਣ ਤੋਂ ਬਾਅਦ ਤ੍ਰਿਪਤੀ ਦੇਸਾਈ ਨੇ ਸ਼ਰਤ ਰੱਖੀ ਹੈ। ਉਹਨਾਂ ਕਿਹਾ ਕਿ ਜੇਕਰ ਬਿਗ ਬੌਸ ਦੀ ਆਵਾਜ਼ ਨੂੰ ਮਹਿਲਾ ਦੀ ਆਵਾਜ਼ ਵਿੱਚ ਬਦਲਿਆ ਜਾਵੇ ਤਾਂ ਬਿਗ ਬੌਸ ਵਿੱਚ ਸ਼ਾਮਲ ਹੋ ਸਕਦੀ ਹੈ। ਤ੍ਰਿਪਤੀ ਮਹਿਲਾ ਅਧਿਕਾਰਾਂ ਲਈ ਲੜਦੀ ਰਹੀ ਹੈ। ਰਾਧਿਕਾ ਆਪਟੇ, ਸੁਰਵੀਨ ਚਾਵਲਾ ਤੇ ਤਨੀਸ਼ਾ ਚੈਟਰਜੀ ਦੀ ਆਗਾਮੀ ਫਿਲਮ ਪਾਰਚਡ ਦਾ ਟ੍ਰੇਲਰ ਰਿਲੀਜ਼ ਹੋ ਗਿਆ। ਫਿਲਮ ਇੱਕ ਪਿੰਡ 'ਚ ਰਹਿਣ ਵਾਲੀਆਂ ਤਿੰਨ ਮਹਿਲਾਵਾਂ ਦੀ ਕਹਾਣੀ ਹੈ, ਜੋ ਭਾਰਤ 'ਚ ਮਹਿਲਾਵਾਂ ਦੀ ਦਰਦਨਾਕ ਹਾਲਤ ਤੇ ਆਧਾਰਿਤ ਹੈ। ਅਜੇ ਦੇਵਗਨ ਦੀ ਫਿਲਮ 23 ਸਤੰਬਰ ਨੂੰ ਰਿਲੀਜ਼ ਹੋਏਗੀ, ਜੋ 22 ਹਫ਼ਤੇ ਤੋਂ ਫਰਾਂਸ ਦੇ ਸਿਨੇਮਾ ਘਰਾਂ ਵਿੱਚ ਚੱਲ ਰਹੀ ਹੈ। ਅੱਜ ਬਕਰੀਦ ਦਾ ਤਿਉਹਾਰ ਹੈ। ਅਰਬਾਜ਼ ਖਾਨ ਨੇ ਇੱਕ ਵੀਡੀਓ ਪੋਸਟ ਕਰ ਬਕਰੀਦ ਦੀ ਵਧਾਈ ਦਿੱਤੀ ਹੈ ਅਤੇ ਲੋਕਾਂ ਨੂੰ ਫਰੀਕੀ ਅਲੀ ਵੇਖਣ ਦੀ ਗੁਜ਼ਾਰਿਸ਼ ਵੀ ਕੀਤੀ ਹੈ। ਦੂਜੇ ਪਾਸੇ ਨਵਾਜ਼ੁਦੀਨ ਸਦੀਕੀ ਨੇ ਵੀ ਬਕਰੀਦ ਦੀ ਵਧਾਈ ਦਿੰਦਿਆਂ ਕਿਹਾ ਹੈ ਕਿ ਫਰੀਕੀ ਅਲੀ ਵੇਖ ਕੇ ਬਕਰੀਦ ਮਨਾਓ। ਬੀਐਮਸੀ ਕਰਮਚਾਰੀਆਂ ਵੱਲੋਂ ਰਿਸ਼ਵਤ ਮੰਗਣ ਸੰਬੰਧੀ ਟਵੀਟ ਕਰਨ ਵਾਲੇ ਕਮੇਡੀਅਨ ਕਪਿਲ ਸ਼ਰਮਾ ਦੀਆਂ ਦਿੱਕਤਾਂ ਵਧਦੀਆਂ ਦਿਖ ਰਹੀਆਂ ਨੇ। ਦਰਅਸਲ ਕਪਿਲ ਦੇ ਵਿਰੁੱਧ ਕੇਸ ਦਰਜ ਕਰਵਾਇਆ ਗਿਆ ਹੈ। ਇਹ ਕੇਸ ਕਰਮਚਾਰੀਆਂ ਵੱਲੋਂ ਰਿਸ਼ਵਤ ਮੰਗਣ ਤੇ ਚੁੱਪ ਰਹਿਣ ਅਤੇ ਨਿਰਮਾਣ ਨਿਯਮਾਂ ਦੀ ਉਲੰਘਣਾ ਕਰਨ ਲਈ ਕਪਿਲ ਦੇ ਵਿਰੁੱਧ ਦਰਜ ਕਰਾਇਆ ਗਿਆ ਹੈ, ਜਿਸ ਦੀ ਸ਼ਿਕਾਇਤ ਰਾਜ ਠਾਕਰੇ ਦੀ ਅਗਵਾਈ ਵਾਲੀ ਐਮਐਨਐਸ ਨੇ ਕੀਤੀ।